ਅਗਰ ਤੁਹਾਡੇ ਘਰ ਦੇ ਵਿੱਚ ਕੋਈ ਵੀ ਵੈਰੀ ਦੀ ਸ਼ਕਤੀ ਕੰਮ ਕਰਦੀ ਆ, ਤੁਹਾਨੂੰ ਬਾਹਰ ਭਾਲਣ ਦੀ ਲੋੜ ਨਹੀਂ ਆ ਕਿ ਮੈਂ ਕਿਹਨੂੰ ਬਾਬੇ ਭੂਪੇ ਨੂੰ ਲੱਭ ਕੇ ਲਿਆਵਾਂ। ਤੁਸੀਂ ਕਹਿ ਸਕਦੇ ਆ, ਮੈਂ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ ਤੈਨੂੰ ਹੁਕਮ ਕਰਦਾ, ਮੇਰੇ ਘਰ ਚੋਂ ਨਿਕਲ ਜਾ। ਉਹਨੂੰ ਨਿਕਲਣਾ ਪਊਗਾ, ਕਿਉਂਕਿ ਵਚਨ 'ਚ ਲਿਖਿਆ, ਜੇ ਕੋਈ ਨਿਹਚਾ ਕਰੇ ਅਤੇ ਬਪਤਿਸਮਾ ਲਵੇ, ਉਹਦੇ ਨਾਲ ਇਹ ਨਿਸ਼ਾਨ ਹੋਣਗੇ ਕਿ ਮੇਰਾ ਨਾਮ ਲੈ ਕੇ ਉਹ ਭੂਤਾਂ ਨੂੰ ਕੱਢਣਗੇ। ਕੱਢਣਗੇ ਕਿ ਰੱਖਣਗੇ? ਕੱਢਣਗੇ। ਯੈਸ। ਤਾਂ ਤੁਸੀਂ ਕੱਢ ਸਕਦੇ ਆ, ਤੁਹਾਨੂੰ ਅਧਿਕਾਰ ਆ ਜੇਕਰ ਤੁਸੀਂ ਬਪਤਿਸਮਾ ਲਿਆ ਆ। ਕਿੰਨਿਆਂ ਨੇ ਬਪਤਿਸਮਾ ਲਿਆ ਆ? Very good. ਤੁਸੀਂ ਬਪਤਿਸਮਾ ਲਿਆ ਆ, ਤੁਸੀਂ ਨਿਹਚਾ ਕਰਦੇ ਆ, ਫਿਰ ਤੁਸੀਂ ਕਮਾਂਡ ਕਰ ਸਕਦੇ ਆਪਣੇ ਘਰਾਂ ਚੋਂ, ਆਪਣੀ ਬਿਜ਼ਨਸ ਚੋਂ ਹਰੇਕ ਨਾਸ਼ ਕਰਨ ਵਾਲੀ ਚੀਜ਼ ਨੂੰ ਨਿਕਲਣ ਦਾ ਹੁਕਮ ਦੇ ਸਕਦੇ ਆ। ਅਗਰ ਤੁਹਾਨੂੰ ਕਿਸੇ ਵੇਲੇ ਸ਼ੱਕ ਪੈਂਦਾ, ਕਈ ਵਾਰੀ ਆਪਣੇ ਮਨਾਂ 'ਚ ਹੁੰਦਾ, ਮੇਰੇ ਬਿਜ਼ਨਸ ਨੂੰ ਕਿਸੇ ਨੇ ਬੰਨਿਆ ਆ, ਮੇਰੀ ਬਿਜ਼ਨਸ ਤੇ ਕੁਛ ਕੀਤਾ ਆ, ਮੇਰੀ ਜੌਬ ਤੇ ਕੀਤਾ, ਮੇਰਾ ਰਿਸ਼ਤਾ ਨਾ ਹੋ ਸਕੇ ਇਸ ਚੀਜ਼ ਲਈ ਕੀਤਾ, ਮੇਰੇ ਪਰਿਵਾਰ ਲਈ ਕੀਤਾ। ਕਰਨ ਵਾਲੇ ਨੇ ਕਰਤਾ, ਜੋ ਤੁਸੀਂ ਕਰ ਸਕਦੇ ਤੁਸੀਂ ਵੀ ਕਰੋ। ਉਹ ਜੋ ਕਰ ਸਕਦਾ ਸੀ ਉਹਨੇ ਕੀਤਾ, ਹੁਣ ਤੁਹਾਡੀ ਵਾਰੀ ਆ, ਜੋ ਤੁਸੀਂ ਕਰ ਸਕਦੇ ਹੋ ਤੁਸੀਂ ਕਰੋ। ਤੁਸੀਂ ਕੀ ਕਰ ਸਕਦੇ ਆ? ਤੁਸੀਂ ਉਹਨਾਂ ਬੰਨੀਆਂ ਚੀਜ਼ਾਂ ਨੂੰ ਖੋਲ ਸਕਦੇ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ। ਤੁਸੀਂ ਉਹਨਾਂ ਜਾਦੂ ਟੋਣੇ ਦੀਆਂ ਸ਼ਕਤੀਆਂ ਨੂੰ ਰੱਦ ਕਰ ਸਕਦੇ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ। ਤੁਸੀਂ ਉਹ ਦੁਸ਼ਟ ਆਤਮੇ ਜਿਹੜੇ ਉਹਨਾਂ ਨੇ ਤੁਹਾਡੇ ਘਰਾਂ ਲਈ ਛੱਡੇ, ਤੁਹਾਡੇ ਪਿੱਛੇ ਛੱਡੇ, ਤੁਸੀਂ ਉਹਨਾਂ ਨੂੰ ਨਿਕਲਣ ਦਾ ਹੁਕਮ ਦਿਓਗੇ ਤਾਂ ਉਹ ਨਿਕਲ ਜਾਣਗੇ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ। ਆਮੀਨ। ਆਓ ਆਪਾਂ ਦੇਖਦੇ ਹਾਂ ਕਿ ਅਸੀਂ ਕੁਝ ਬੰਨ ਸਕਦੇ ਹਾਂ, ਖੋਲ ਸਕਦੇ ਕਿ ਨਹੀਂ। ਮੱਤੀ ਦੀ ਕਿਤਾਬ ਉਹਦਾ 18 ਨੰਬਰ ਅਧਿਆਇ, ਉਹਦੀ 18 ਤੇ 19 ਨੰਬਰ ਪੰਕਤੀ ਦੇ ਵਿੱਚ, ਮੈਂ ਤੁਹਾਨੂੰ ਸੱਚ ਆਖਦਾ ਹਾਂ ਭਈ ਜੋ ਕੁਝ ਤੁਸੀਂ ਧਰਤੀ ਉੱਤੇ ਬੰਨੋਗੇ ਸੋ ਸੁਰਗ ਵਿੱਚ ਬੰਨਿਆ ਜਾਵੇਗਾ, ਅਤੇ ਜੋ ਕੁਝ ਤੁਸੀਂ ਧਰਤੀ ਉੱਤੇ ਖੋਲੋਗੇ ਸੋ ਸੁਰਗ ਵਿੱਚ ਖੋਲਿਆ ਜਾਵੇਗਾ। ਫੇਰ ਮੈਂ ਤੁਹਾਨੂੰ ਆਖਦਾ ਹਾਂ, ਜੇ ਤੁਹਾਡੇ ਵਿੱਚੋਂ ਦੋ ਜਣੇ ਧਰਤੀ ਉੱਤੇ ਕਿਸੇ ਕੰਮ ਲਈ ਮਿਲ ਕੇ ਬੇਨਤੀ ਕਰਨ ਤਾਂ ਮੇਰੇ ਪਿਤਾ ਵੱਲੋਂ ਜਿਹੜਾ ਸਵਰਗ ਵਿੱਚ ਹੈ ਉਹਨਾਂ ਲਈ ਕੀਤਾ ਜਾਵੇਗਾ। ਹਾਲੇਲੂਇਆ, ਹਾਲੇਲੂਇਆ। ਹੁਣ ਤੁਸੀਂ ਇੱਥੇ ਆਪ ਹੀ ਦੇਖ ਸਕਦੇ ਹੋ, ਪ੍ਰਭੂ ਜੀ ਨੇ ਸਾਨੂੰ ਅਖਤਿਆਰ ਬਖਸ਼ ਦਿੱਤਾ ਆ, ਲਿਖਤੀ ਅਖਤਿਆਰ ਸਾਨੂੰ ਬਖਸ਼ਿਆ ਗਿਆ। ਕਹਿੰਦਾ ਮੈਂ ਤੁਹਾਨੂੰ ਸੱਚ ਕਹਿਣਾ ਆ, ਜੋ ਕੁਝ ਤੁਸੀਂ ਧਰਤੀ ਤੇ ਬੰਨ ਦਿਓਗੇ, ਕਿੱਥੇ ਬੰਨਿਆ ਜਾਊਗਾ? ਸਵਰਗ 'ਚ ਬੰਨਿਆ ਜਾਊਗਾ। ਪ੍ਰਭੂ ਕਹਿੰਦੇ ਜੋ ਤੁਸੀਂ ਧਰਤੀ ਤੇ ਕਹਿ ਦੋਗੇ ਮੈਂ ਉਹਨੂੰ ਸਵਰਗ ਤੋਂ ਪੂਰਾ ਕਰ ਦੂੰਗਾ, ਤੇ ਜੋ ਤੁਸੀਂ ਧਰਤੀ ਤੇ ਖੋਲੋਗੇ ਸਵਰਗ 'ਚ ਖੋਲਿਆ ਜਾਵੇਗਾ।
ਹੁਣ ਤੁਹਾਡੇ ਕੋਲੇ ਬੰਨਣ ਤੇ ਖੋਲਣ ਦਾ ਅਧਿਕਾਰ ਆ, ਪਰ ਇੱਕ ਗੱਲ ਨੂੰ ਯਾਦ ਰੱਖਿਓ, ਜੇਕਰ ਤੁਸੀਂ ਇਸ ਬੰਨਣ ਨੂੰ ਤੇ ਇਸ ਖੋਲਣ ਨੂੰ ਬੁਰੇ ਕੰਮ ਲਈ ਇਸਤੇਮਾਲ ਕੀਤਾ, ਇਹ ਕੰਮ ਨਹੀਂ ਹੋਣਾ। ਇਹ ਸਿਰਫ ਤੇ ਸਿਰਫ ਚੰਗਿਆਈ ਦੇ ਲਈ ਕੰਮ ਕਰਦਾ ਆ, ਭਲਾਈ ਦੇ ਲਈ ਕੰਮ ਕਰਦਾ, ਕਿਉਂਕਿ ਪਰਮੇਸ਼ਵਰ ਅਤੇ ਪਰਮੇਸ਼ਵਰ ਦਾ ਵਚਨ ਸਭਨਾਂ ਦੇ ਲਈ ਆ। ਹਾਲੇਲੂਇਆ। ਤੁਸੀਂ ਏਦਾਂ ਨਹੀਂ ਕਰ ਸਕਦੇ, ਮੈਂ ਆਪਣੇ ਗੁਆਂਢੀ ਦੀ ਬਰਕਤ ਨੂੰ ਬੰਨ ਦਿੰਨਾ ਆ ਯਿਸੂ ਮਸੀਹ ਦੇ ਨਾਮ 'ਚ, ਤੇ ਤੁਸੀਂ ਸੋਚੋ ਵੀ ਪ੍ਰਭੂ ਜੀ ਸਵਰਗ ਤੋਂ ਬੰਨ ਦੇਣਗੇ। ਨੋ, ਫੋਰਗੇਟ it, ਭੁੱਲ ਜਾਓ ਇਸ ਗੱਲ ਨੂੰ। ਤੁਸੀਂ ਬੰਨ ਸਕਦੇ ਆ ਉਹ ਅੱਖਰ ਜਿਹੜੇ ਮੇਰੇ ਵਿਰੁੱਧ ਬੋਲੇ ਗਏ, ਮੇਰੇ ਬੱਚਿਆਂ ਦੇ ਵਿਰੁੱਧ ਬੋਲੇ ਗਏ, ਮੈਂ ਉਹਦੀ ਸਾਰੀ ਸ਼ਕਤੀ ਨੂੰ, ਮੈਂ ਉਹਦੀ ਸਾਰੀ ਪਾਵਰ ਨੂੰ ਬੰਨਦਾ ਹਾਂ ਕਿ ਉਹ ਸਾਡੇ ਵਿਰੁੱਧ ਕਿਸੇ ਵੀ ਤਰੀਕੇ ਨਾਲ ਕਾਮਯਾਬ ਨਾ ਹੋਣ। ਤੁਸੀਂ ਬੰਨ ਸਕਦੇ ਆ ਉਹ ਦੁਸ਼ਟ ਦੀਆਂ ਸ਼ਕਤੀਆਂ ਜਿਹੜੀਆਂ ਮੇਰੀ ਬਿਜ਼ਨਸ 'ਚ ਕੰਮ ਕਰਦੀਆਂ, ਮੇਰੇ ਘਰ 'ਚ, ਮੇਰੇ ਰਿਸ਼ਤਿਆਂ 'ਚ ਕੰਮ ਕਰਦੀਆਂ, ਮੈਂ ਉਹਨਾਂ ਨੂੰ ਬੰਨਦਾ ਹਾਂ। ਤੁਸੀਂ ਬੰਨ ਸਕਦੇ ਆ ਉਸ ਸ਼ਕਤੀ ਨੂੰ ਜਿਹੜੀ ਤੁਹਾਨੂੰ ਪ੍ਰਾਰਥਨਾ ਕਰਨ ਤੋਂ ਰੋਕਦੀ ਆ, ਡਿਸਟਰਬ ਕਰਦੀ, ਤੁਸੀਂ ਉਹਨੂੰ ਬੰਨ ਸਕਦੇ ਆ। ਔਰ ਤੁਸੀਂ ਖੋਲ ਸਕਦੇ ਆ ਕਿ ਜੇ ਕਿਸੇ ਨੇ ਮੇਰੀ ਬਿਜ਼ਨਸ ਨੂੰ ਬੰਨਿਆ ਜਾਂ ਬਰਕਤ ਨੂੰ ਬੰਨਿਆ, ਮੇਰੀ ਤੰਦਰੁਸਤੀ ਨੂੰ ਬੰਨਿਆ, ਮੇਰੀ ਖੁਸ਼ੀ ਨੂੰ ਬੰਨਿਆ, ਮੇਰੀ ਤਰੱਕੀ ਨੂੰ ਬੰਨਿਆ, ਮੈਂ ਖੋਲਦਾ ਆ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ, ਤੇ ਤੁਹਾਡੇ ਲਈ ਖੁੱਲ ਜਾਏਗਾ। ਆਮੇਨ, ਹਾਲੇਲੂਇਆ। ਤੁਸੀਂ ਦੇਖੋ ਕਿੰਨੀਆਂ ਅਥਾਰਟੀਜ਼ ਪ੍ਰਭੂ ਨੇ ਸਾਨੂੰ ਦਿੱਤੀਆਂ ਆ। ਲੋਕੀ ਕਿੰਨੀ ਕਿੰਨੀ ਤਪੱਸਿਆ ਕਰਕੇ ਫੇਰ ਆ ਚੀਜ਼ਾਂ ਹਾਸਲ ਕਰਦੇ ਆ। ਜਿਹੜੇ ਦੁਕਾਨਾਂ ਖੋਲ ਕੇ ਬੈਠੇ ਆ, ਪਤਾ ਨਹੀਂ ਉਹਨਾਂ ਨੇ ਕਿੰਨੀ ਤਪੱਸਿਆ ਕੀਤੀ ਹੋਣੀ ਆ, ਫੇਰ ਜਾ ਕੇ ਕਿਸੇ ਨੂੰ ਆ ਅਧਿਕਾਰ ਪ੍ਰਾਪਤ ਹੁੰਦੇ ਆ ਕਿ ਉਹ ਕਿਸੇ ਚੀਜ਼ ਨੂੰ ਬੰਨ ਸਕਣ, ਕਿਸੇ ਚੀਜ਼ ਨੂੰ ਕੰਟਰੋਲ ਕਰ ਸਕਣ, ਕਿਸੇ ਬੱਝੀ ਹੋਈ ਚੀਜ਼ ਨੂੰ ਛੁਡਾ ਸਕਣ, ਖੋਲ ਸਕਣ। ਪਰ ਸਾਨੂੰ ਇਹ ਅਧਿਕਾਰ ਕਿਉਂ ਪ੍ਰਾਪਤ ਹੋਇਆ? ਕਿਉਂਕਿ ਪਰਮੇਸ਼ਵਰ ਨੇ ਸਾਨੂੰ ਆਪਣੇ ਬੇਟੇ ਬੇਟੀਆਂ ਬਣਾ ਲਿਆ। ਹਾਲੇਲੂਇਆ। ਕਿਉਂਕਿ ਪਰਮੇਸ਼ਵਰ ਨੇ ਸਾਡੇ ਨਾਲ ਪਿਆਰ ਕੀਤਾ। ਹਾਲੇਲੂਇਆ। ਇਸ ਲਈ ਪ੍ਰਾਪਤ ਹੋਇਆ ਕਿਉਂਕਿ ਅਸੀਂ ਮੰਨ ਲਿਆ ਕਿ ਅਸੀਂ ਪਾਪੀ ਤੇ ਗੁਨਾਹਗਾਰ ਹਾਂ। ਤੌਬਾ ਕਰਨ ਦੇ ਵਸੀਲੇ ਦੇ ਨਾਲ ਪਰਮੇਸ਼ਵਰ ਨੇ ਸਾਨੂੰ ਇੰਨੀਆਂ ਜ਼ਿਆਦਾ ਅਥਾਰਟੀਜ਼ ਦੇ ਦਿੱਤੀਆਂ, ਇੰਨੀਆਂ ਵੱਡੀਆਂ ਪਾਵਰਸ ਦੇ ਦਿੱਤੀਆਂ। ਹਾਲੇਲੂਇਆ। ਤੇ ਜਿਸ ਪਰਮੇਸ਼ਵਰ ਜੀ ਨੇ ਸਾਨੂੰ ਇੰਨੀਆਂ ਅਥਾਰਟੀਜ਼, ਇੰਨੀਆਂ ਪਾਵਰਸ, ਇੰਨੀਆਂ ਸ਼ਕਤੀਆਂ, ਇੰਨੇ ਅਧਿਕਾਰ ਦੇ ਦਿੱਤੇ ਕਿ ਆਪਾਂ ਉਹਦੀ ਗੱਲ ਵੀ ਧਿਆਨ ਨਾਲ ਨਹੀਂ ਸੁਣ ਸਕਦੇ।
ਮੰਨ ਲਓ ਜੇ ਆਪਾਂ ਨੂੰ ਕੋਈ ਬੰਦਾ ਕਵੇ ਕਿ 20 ਦਿਨ ਧੁੱਪੇ ਖਲੋ ਕੇ ਤੂੰ ਫਲਾਨਾ ਮੰਤਰ ਪੜ੍ਹ, ਫੇਰ ਫਲਾਨੀ ਚੀਜ਼ ਤੇਰੀ ਜਿਹੜੀ ਬੱਝੀ ਹੋਈ ਆ ਉਹ ਖੁੱਲ ਜੂਗੀ, ਕਰੋਗੇ ਕਿ ਨਹੀਂ ਕਰੋਗੇ? ਮਰਦਾ ਬੰਦਾ ਕੀ ਨਹੀਂ ਕਰਦਾ? ਕਹਿਣਾ ਮੇਰਾ ਬਿਜ਼ਨਸ ਜਿਹੜਾ ਚੱਲਣ ਲੱਗ ਜੂ, ਕਾਰੋਬਾਰ ਖੁੱਲ ਜੂ, ਨਿਆਣੇ ਦਾ ਕੰਮ ਬਣ ਜੂ, ਸਭ ਕੁਝ ਕਰਨ ਲਈ ਰਾਜੀ ਹੋ ਜੰਨੇ ਆ। ਹੁਣ ਦਿੱਕਤ ਪਤਾ ਕਿੱਥੇ ਆ? ਆਪਾਂ ਨੂੰ ਛਾਵੇਂ ਬੈਠਿਆਂ ਨੂੰ ਅਧਿਕਾਰ ਮਿਲ ਗਏ ਆ। ਆਪਾਂ ਨੂੰ ਓਨਾ ਤਪਣਾ ਨਹੀਂ ਪਿਆ, ਓਨੀ ਮਿਹਨਤ ਨਹੀਂ ਕਰਨੀ ਪਈ ਜਿੰਨੀ ਲੋਕਾਂ ਨੂੰ ਕਰਨੀ ਪੈਂਦੀ ਆ ਇਹ ਚੀਜ਼ਾਂ ਪ੍ਰਾਪਤ ਕਰਨ ਲਈ। ਇਸ ਲਈ ਸਾਨੂੰ ਇਹ ਚੀਜ਼ਾਂ ਜਿਹੜੀਆਂ ਆ ਇੰਨੀਆਂ ਕੀਮਤੀ ਨਹੀਂ ਲੱਗਦੀਆਂ। ਇਦਾਂ ਕਹਿ ਲਓ, ਜਿਹੜਾ ਇੱਕ ਗਰੀਬ ਪਰਿਵਾਰ ਦੇ ਵਿੱਚ ਬੱਚਾ ਪੈਦਾ ਹੋਇਆ ਆ, ਉਹਨੂੰ ਕੋਈ 100 ਰੁਪਈਆ ਦੇ ਦੇਵੇ, ਉਹਦੀ ਖੁਸ਼ੀ ਦੀ ਕੋਈ ਹੱਦ ਨਹੀਂ ਹੋਣੀ ਕਿ ਮੈਨੂੰ 100 ਰੁਪਈਆ ਮਿਲਿਆ, ਬਿਨਾਂ ਪਸੀਨਾ ਵਹਾਇਆ ਮੈਨੂੰ 100 ਰੁਪਈਆ ਮਿਲਿਆ। ਉਹਨੇ ਨੱਚਦੇ ਫਿਰਨਾ, ਟੱਪਦੇ ਫਿਰਨਾ, ਉਹਨੇ ਥਾਂ ਥਾਂ ਦੱਸਣਾ, ਤੈਨੂੰ ਪਤਾ ਮੈਨੂੰ ਅੱਜ 100 ਰੁਪਈਆ ਦਿੱਤਾ ਫਲਾਣੇ ਨੇ, ਮੈਨੂੰ 100 ਰੁਪਈਆ ਦਿੱਤਾ। ਇਹੀ 100 ਰੁਪਈਆ ਕਿਸੇ ਅਮੀਰ ਆਦਮੀ ਦੀ ਔਲਾਦ ਨੂੰ ਦੇ ਦਿਓ, ਉਹ ਟਿਸ਼ੂ ਪੇਪਰਾਂ 'ਚ ਰੱਖ ਕੇ ਭੁੱਲ ਵੀ ਸਕਦਾ ਤੇ ਉਹਨੇ ਨਾਂ ਵੀ ਨਹੀਂ ਲੈਣਾ। ਕਿਉਂ? ਕਿਉਂਕਿ ਉਹਨੂੰ ਕਦਰ ਨਹੀਂ ਆ। ਉਹਨੂੰ ਪਤਾ ਨਹੀਂ ਕਿ 100 ਰੁਪਇਆ ਕਮਾਉਣ ਦੇ ਲਈ ਕਿੰਨੀ ਮਿਹਨਤ ਕਰਨੀ ਪੈਂਦੀ ਆ, ਫਿਰ ਜਾ ਕੇ 100 ਰੁਪਇਆ ਪ੍ਰਾਪਤ ਹੁੰਦਾ ਹੈ। ਇੱਕ ਵਿਅਕਤੀ ਜਿਹੜਾ ਸਾਰੀ ਦਿਹਾੜੀ ਪਸੀਨਾ ਵਹਾ ਕੇ 500 ਰੁਪਇਆ ਕਮਾਉਂਦਾ ਆ, ਉਹਨੂੰ ਪਤਾ ਉਸ 500 ਰੁਪਏ ਦੀ ਕੀਮਤ। ਤੇ ਇੱਕ ਬੰਦਾ ਜਿਹੜਾ ਹੱਥ ਤੇ ਹੱਥ ਮਾਰ ਕੇ ਕਿਸੇ ਦਾ 500 ਖੋਹ ਕੇ ਲੈ ਜਾਂਦਾ, ਉਹਨੂੰ ਕੋਈ ਨਹੀਂ ਪਤਾ ਉਸ 500 ਦੀ ਕੀਮਤ ਦਾ। ਅੱਜ ਸਾਨੂੰ ਰੱਜਿਆਂ ਪੁੱਜਿਆਂ ਨੂੰ ਮੁਫਤ 'ਚ ਮਿਲ ਗਿਆ, ਇਸ ਲਈ ਅਸੀਂ ਬੇਕਦਰੇ ਹੋਏ ਆ। ਇਸ ਲਈ ਅਸੀਂ ਪਰਮੇਸ਼ਵਰ ਦੇ ਪ੍ਰੇਮ ਦੀ ਕਦਰ ਨਹੀਂ ਕਰਦੇ। ਇਸ ਲਈ ਸਾਨੂੰ ਉਹਦੀ ਸਾਮਰਥ ਦਾ ਕੋਈ ਵੀ ਅੰਦਾਜ਼ਾ ਨਹੀਂ ਆ। ਰੁਪਈਏ ਦੀ ਕੀਮਤ ਪਤਾ ਕਦੋਂ ਪਤਾ ਲੱਗਦੀ ਆ? ਮੰਨ ਲਓ ਤੁਸੀਂ ਬਾਜ਼ਾਰ ਗਏ ਹੋਵੋ ਦੁੱਧ ਦਾ ਪੈਕੇਟ ਲੈਣ ਵਾਸਤੇ, ਤੇ ਉਹ ਪੈਕੇਟ ਆਉਣਾ ਹੋਵੇ 21 ਰੁਪਈਆਂ ਦਾ, ਤੇ ਤੁਹਾਡੇ ਕੋਲ ਹੋਣ 20, ਤੇ ਉਹ ਕਹੇ ਕਿ ਜਦ ਤੱਕ ਤੇਰੇ ਕੋਲ 21 ਨਹੀਂ ਹੁੰਦੇ ਮੈਂ ਤੈਨੂੰ ਇਹ ਪੈਕੇਟ ਨਹੀਂ ਦੇਣਾ। ਉਸ ਵੇਲੇ ਤੁਹਾਨੂੰ ਪਤਾ ਲੱਗੂ ਕਿ 1 ਰੁਪਈਏ ਦੀ ਕੀਮਤ ਕੀ ਹੁੰਦੀ ਆ, ਕਿਉਂਕਿ 1 ਰੁਪਈਏ ਦੇ ਪਿੱਛੇ ਤੁਹਾਨੂੰ ਉਹ ਦੁੱਧ ਦਾ ਪੈਕੇਟ ਨਹੀਂ ਮਿਲਿਆ।
ਇੱਕ, ਓਨਲੀ ਵਨ, ਇੱਕ ਬਹੁਤ ਵੱਡੀ ਪਾਵਰ ਆ। ਇੱਕ ਨੰਬਰ ਪਿੱਛੇ ਪਾਸ ਹੋ ਸਕਦੇ ਆ ਤੇ ਇੱਕ ਨੰਬਰ ਪਿੱਛੇ ਫੇਲ ਹੋ ਸਕਦੇ ਆ। ਇੱਕ ਵੋਟ ਦੇ ਨਾਲ ਬੰਦਾ ਜਿੱਤ ਜਾਂਦਾ ਤੇ ਇੱਕ ਵੋਟ ਘੱਟ ਜਾਵੇ ਤੇ ਬੰਦਾ ਹਾਰ ਜਾਂਦਾ। ਸਿਰਫ ਇੱਕ, ਇੱਕ ਦੀ ਵੈਲਿਊ ਉਹੀ ਜਾਣਦਾ ਜਿਹਦੇ ਕੋਲ ਇੱਕ ਘਟ ਰਿਹਾ ਹੋਵੇ, ਤੇ ਜਾਂ ਜਿਹੜਾ ਸਿਰਫ ਇੱਕ ਦੇ ਨਾਲ ਜਿੱਤ ਗਿਆ ਹੋਵੇ, ਪ੍ਰਾਪਤ ਹੋ ਗਿਆ ਹੋਵੇ ਉਹਨੂੰ ਸਿਰਫ ਇੱਕ ਦੇ ਨਾਲ, ਜਾਂ ਫਿਰ ਉਹ ਜਾਣਦਾ। ਇਸ ਲਈ ਪਰਮੇਸ਼ਵਰ ਦਾ ਧੰਨਵਾਦ ਕਰਦੇ ਰਹੋ ਕਿ ਪ੍ਰਭੂ ਨੇ ਸਾਨੂੰ ਓਨਾ ਔਖੇ ਨਹੀਂ ਹੋਣ ਦਿੱਤਾ। ਜਿੰਨੀਆਂ ਆਪਣੇ ਜੀਵਨ ਦੇ ਵਿੱਚ ਗਲਤੀਆਂ ਸੀ, ਆਪਾਂ ਨੂੰ ਤੇ ਜਿਹੜੇ ਸਾਹ ਚੱਲ ਰਹੇ ਆ, ਇਹ ਵੀ ਜਿਹੜੇ ਆ ਨਾ, ਇਹਦਾ ਵੀ ਉਲਾਮਾ ਮਿਲਣਾ ਚਾਹੀਦਾ ਸੀ। ਆਪਾਂ ਤੇ ਸਾਹ ਲੈਣ ਦੇ ਵੀ ਯੋਗ ਨਹੀਂ ਸੀ, ਜਿੰਨੇ ਪਾਪ, ਜਿੰਨੀਆਂ ਗਲਤੀਆਂ, ਜਿੰਨੇ ਅਪਰਾਧ ਆਪਣੇ ਜੀਵਨ ਦੇ ਵਿੱਚ ਸੀ। ਇੱਕ ਵਾਰੀ ਕਿਹਾ, ਪ੍ਰਭੂ ਅਸੀਂ ਪਾਪੀ ਤੇ ਗੁਨਾਹਗਾਰ ਆ, ਮਾਫ ਕਰ ਦਿਓ। ਕਹਿੰਦੇ ਆ ਜਾਓ, ਕਰਤੇ। ਇੰਨੀਆਂ ਸੌਖੀਆਂ ਮਾਫੀਆਂ ਮਿਲ ਗਈਆਂ ਸਾਨੂੰ। ਤੇ ਜੇ ਸਾਨੂੰ ਕਿਹਾ ਹੁੰਦਾ ਕਿ ਉੱਥੋਂ ਲਿਟਦੇ ਆਓ, ਸਾਡਾ ਪਿੰਡਾ ਛਿੱਲਿਆ ਹੁੰਦਾ, ਗੋਡੇ ਗਿੱਟੇ ਛਿੱਲ ਹੋਏ ਹੁੰਦੇ, ਮਹੀਨਾ ਰੜਕਾਂ ਪੈਂਦੀਆਂ, ਫੇਰ ਪਤਾ ਲੱਗਣਾ ਸੀ। ਕਹਿਣਾ ਪਤਾ ਕਿੱਦਾਂ ਲਿਟ ਲਿਟ ਕੇ ਮਾਫੀ ਮੰਗੀ ਆ, ਕਿੱਦਾਂ ਨੱਕ ਨਾਲ ਲੀਕਾਂ ਕੱਢ ਕੱਢ ਮਾਫੀ ਮੰਗੀ। ਇਹ ਮਾਫੀ ਐਵੇਂ ਨਹੀਂ ਮਿਲਦੀ, ਗਲਤੀ ਨਾ ਕਰਿਓ, ਕੋਈ ਭੁੱਲ ਪੈ ਜੂ। ਅੱਜ ਬਸ ਬੋਲਿਆ ਤੇ ਮਾਫੀ ਮਿਲ ਗਈ, ਇਸ ਲਈ ਮਾਫੀ ਦੀ ਕਦਰ ਨਹੀਂ ਆ। ਪਰ ਜਿਹੜਾ ਆਸਾਨੀ ਨਾਲ ਮਾਫ ਕਰਨਾ ਜਾਣਦਾ ਆ, ਉਹ ਆਸਾਨੀ ਨਾਲ ਆਪਣੀ ਕਿੰਗਡਮ ਚੋਂ ਬਾਹਰ ਕੱਢਣਾ ਵੀ ਜਾਣਦਾ ਆ। ਇਸ ਗੱਲ ਨੂੰ ਵੀ ਭੁਲਾਇਓ ਨਾ, ਕਿਉਂਕਿ ਉਹਦੇ ਲਈ ਸਾਰੇ ਕੰਮ ਬਹੁਤ ਆਸਾਨ ਆ, ਉਹਦੇ ਲਈ ਕੋਈ ਵੀ ਕੰਮ ਔਖਾ ਨਹੀਂ ਆ। ਸ਼ੁਕਰ ਸ਼ੁਕਰ ਕਰਦੇ ਰਹੋ ਕਿ ਪ੍ਰਭੂ ਨੇ ਜੋ ਕੁਝ ਸਾਨੂੰ ਦਿੱਤਾ, ਉਸ ਯੋਗ ਅਸੀਂ ਨਹੀਂ ਸੀ, ਪਰ ਉਹਨੇ ਆਪਣੀ ਕਿਰਪਾ ਨਾਲ, ਆਪਣੇ ਪ੍ਰੇਮ ਸਦਕਾ ਸਾਨੂੰ ਦਿੱਤਾ ਹੈ। ਇਸ ਲਈ ਹਰ ਵੇਲੇ ਸ਼ੁਕਰਗੁਜ਼ਾਰੀ 'ਚ ਬਣੇ ਰਿਹਾ ਕਰੋ। ਔਰ ਸਿਰਫ ਮਾਫ ਹੀ ਨਹੀਂ ਕੀਤਾ, ਨਾਲ ਇੰਨੀਆਂ ਵੱਡੀਆਂ ਵੱਡੀਆਂ ਅਥਾਰਟੀਆਂ ਦੇ ਦਿੱਤੀਆਂ ਕਿ ਜੇ ਤੁਹਾਨੂੰ ਵੈਰੀ ਦੁਖੀ ਕਰੇ, ਪਰੇਸ਼ਾਨ ਕਰੇ, ਤਾਂ ਤੁਸੀਂ ਉਹਨੂੰ ਦਬਕਾ ਮਾਰਿਓ, ਨਿਕਲ ਜੂਗਾ। ਤੁਸੀਂ ਉਹਦੀ ਸ਼ਕਤੀ ਨੂੰ ਬੰਨ੍ਹ ਦਿਓ, ਮੈਂ ਉਹਨੂੰ ਉੱਥੋਂ ਬੰਨ੍ਹ ਦੂੰਗਾ ਸਵਰਗ ਚੋਂ। ਤੁਸੀਂ ਆਪਣੇ ਲਈ ਇੱਥੇ ਬਰਕਤ ਖੋਲੋਗੇ, ਮੈਂ ਤੁਹਾਡੇ ਲਈ ਉੱਥੇ ਖੋਲ ਦੂੰਗਾ। ਇੰਨੇ ਵੱਡੇ ਵੱਡੇ ਅਧਿਕਾਰ ਦਿੱਤੇ।
ਔਰ ਲਿਖਿਆ, ਜੇ ਤੁਹਾਡੇ ਵਿੱਚੋਂ ਦੋ ਜਣੇ ਧਰਤੀ ਉੱਤੇ ਕਿਸੇ ਕੰਮ ਲਈ ਮਿਲ ਕੇ ਬੇਨਤੀ ਕਰਨ ਤਾਂ ਮੇਰੇ ਪਿਤਾ ਵੱਲੋਂ ਜਿਹੜਾ ਸਵਰਗ ਵਿੱਚ ਹੈ ਉਹਨਾਂ ਲਈ ਕੀਤਾ ਜਾਵੇਗਾ। ਜੇ ਆਪਾਂ ਦੋ ਜਣੇ ਵੀ ਸਹਿਮਤੀ ਪਾ ਕੇ ਇੱਕ ਮਨ ਹੋ ਕੇ ਇਸ ਧਰਤੀ ਉੱਤੇ ਪ੍ਰਾਰਥਨਾ ਕਰੀਏ ਤਾਂ ਵਚਨ 'ਚ ਲਿਖਿਆ ਪ੍ਰਭੂ ਸਵਰਗ ਦੇ ਵਿੱਚ ਉਸ ਪ੍ਰਾਰਥਨਾ ਨੂੰ ਸਵੀਕਾਰ ਕਰਨਗੇ। ਹਾਲੇਲੂਇਆ। ਜੇ ਇਸ ਵੀ ਕੰਮ ਦੇ ਲਈ ਅਸੀਂ ਇੱਕ ਮਨ ਹੋ ਕੇ ਇਸ ਧਰਤੀ ਤੇ ਪ੍ਰਾਰਥਨਾ ਕਰੀਏ, ਉਹ ਸਵਰਗ ਦੇ ਵਿੱਚ ਸੁਣੀ ਜਾਊਗੀ। ਇਸ ਲਈ ਜਦ ਕਦੇ ਘਰੇ ਪ੍ਰਾਰਥਨਾ ਕਰਦੇ ਹੁੰਦੇ, ਕਦੀ ਕਦੀ ਆਪਣੇ ਨਿਆਣਿਆਂ ਨੂੰ ਬਿਠਾਇਆ ਕਰੋ, ਉਹਨਾਂ ਦੀ ਸਹਿਮਤੀ ਪਵਾ ਲਿਆ ਕਰੋ ਆਪਣੇ ਨਾਲ। ਮੈਨੂੰ ਯਾਦ ਆ, ਡੈਡੀ ਜੀ ਸੰਤ ਹਰਭਜਨ ਸਿੰਘ ਜੀ ਦੀ ਗੱਲ ਦੱਸਣ ਲੱਗੀ। ਕਈ ਵਾਰੀ ਕਿਸੇ ਖਾਸ ਕੰਮ ਨੂੰ ਸ਼ੁਰੂ ਕਰਨਾ ਜਾਂ ਕਿਸੇ ਕੋਈ ਖਾਸ ਵਿਸ਼ਾ ਹੋਣਾ ਤੇ ਉਹਨਾਂ ਨੇ ਆਵਾਜ਼ ਮਾਰ ਲੈਣੀ, ਕਹਿਣਾ ਗੁਰਸ਼ਰਨ ਗੱਲ ਸੁਣੀ ਜਰਾ ਕੁਰਿਆ, ਆਪਾਂ ਇਸ ਕੰਮ ਦੇ ਲਈ ਪ੍ਰਾਰਥਨਾ ਕਰਨੀ ਆ, ਕਰੀਏ, ਤੂੰ ਸਹਿਮਤ ਆ? ਤੇਰਾ ਮਨ ਕੀ ਕਹਿੰਦਾ? ਜੇ ਮੈਂ ਕਿਹਾ ਹਾਂਜੀ ਸਹਿਮਤ ਆ, ਉਹਨਾਂ ਨੇ ਕਹਿਣਾ ਆ ਜਾ ਫਿਰ ਪ੍ਰਾਰਥਨਾ ਕਰੀਏ। ਫਿਰ ਅਸੀਂ ਮਿਲ ਕੇ ਉਸ ਕੰਮ ਲਈ ਪ੍ਰਾਰਥਨਾ ਕਰਨੀ। ਪਹਿਲਾਂ ਪੁੱਛਣਾ ਆ ਦੂਜੇ ਨੂੰ, ਤੂੰ ਸਹਿਮਤ ਆ? ਮਤਲਬ ਤੁਸੀਂ ਕਹਿ ਰਹੇ ਆ ਪਲਾਟ ਸਾਨੂੰ ਮਿਲ ਜੂਵੇ, ਦੂਜਾ ਤੁਹਾਡੇ ਬਰਾਬਰ ਤੇ ਬਹਿ ਕੇ ਕਹਿਣ ਡਿਆ ਨਹੀਂ ਨਹੀਂ ਪ੍ਰਭੂ ਦੇਵੀਂ ਨਾ, ਤਾਂ ਉਹ ਦੋ ਜਣਿਆਂ ਦੀ ਕੀਤੀ ਹੋਈ ਪ੍ਰਾਰਥਨਾ ਜਿਹੜੀ ਉਹ ਨਹੀਂ ਸੁਣੀ ਜਾਣੀ। ਸਹਿਮਤੀ ਵਾਲੀ ਪ੍ਰਾਰਥਨਾ, ਇੱਕ ਮਨ ਹੋ ਕੇ, ਇੱਕ ਦੂਜੇ ਦੇ ਨਾਲ ਸਹਿਮਤ ਹੋ ਕੇ, ਐਗਰੀ ਕਰਕੇ ਜਿਹੜੀ ਪ੍ਰਾਰਥਨਾ ਕਰਾਂਗੇ, ਉਹਦਾ ਉੱਤਰ ਸਵਰਗ ਦੇ ਵਿੱਚੋਂ ਧਰਤੀ ਤੇ ਸਾਡੇ ਲਈ ਘੱਲਿਆ ਜਾਊਗਾ। ਹਾਲੇਲੂਇਆ। ਅੱਜ ਪਰਮੇਸ਼ਵਰ ਦੇ ਦਿੱਤੇ ਜਿਹੜੇ ਅਧਿਕਾਰ ਆ, ਉਹ ਸਾਡੇ ਜੀਵਨ 'ਚ ਕੰਮ ਕਿਉਂ ਨਹੀਂ ਕਰ ਰਹੇ? ਤੁਸੀਂ ਦੇਖੋ ਨਾ, ਪ੍ਰਭੂ ਨੇ ਕਿੰਨੇ ਵੱਡੇ ਵੱਡੇ ਅਧਿਕਾਰ ਦੇ ਦਿੱਤੇ। ਬਹੁਤ ਸਾਰੇ ਲੋਕ ਇਹਨਾਂ ਆਇਤਾਂ ਨੂੰ ਬੋਲਦੇ ਹੋਣਗੇ, ਪਰ ਅਸਰ ਨਹੀਂ ਉਹਨਾਂ ਨੂੰ ਨਜ਼ਰ ਆਉਂਦਾ ਹੋਊਗਾ। ਉਹਦਾ ਕਾਰਨ ਕੀ ਹੋ ਸਕਦਾ? ਕਦੀ ਨੋਟਿਸ ਕੀਤਾ ਵੀ ਇਹਦਾ ਕੀ ਕਾਰਨ ਹੈ? ਜੇਕਰ ਤੁਸੀਂ ਚਾਹੁੰਦੇ ਆ ਜਾਂ ਜੇਕਰ ਅਸੀਂ ਚਾਹੁੰਦੇ ਆ ਕਿ ਪਰਮੇਸ਼ਵਰ ਦੀਆਂ ਦਿੱਤੀਆਂ ਹੋਈਆਂ ਅਥਾਰਟੀਜ਼ ਸਾਡੇ ਜੀਵਨ ਵਿੱਚ ਕੰਮ ਕਰਨ, ਤਾਂ ਫਿਰ ਸਾਨੂੰ ਬਹੁਤ ਪਰਹੇਜ਼ਗਾਰੀ ਵਾਲਾ ਜੀਵਨ ਜੀਣਾ ਹੋਊਗਾ। ਫਿਰ ਝੂਠ ਬੋਲਣਾ ਛੱਡਣਾ ਹੀ ਹੋਊਗਾ, ਪਾਪ ਕਰਨਾ ਛੱਡਣਾ ਹੀ ਹੋਊਗਾ, ਚੁਗਲੀਆਂ ਹਰ ਹਾਲ ਦੇ ਵਿੱਚ ਛੱਡਣੀਆਂ ਹੀ ਪੈਣੀਆਂ, ਗਲਤ ਵਿਚਾਰ ਆਪਣੇ ਅੰਦਰ ਜਿਹੜੇ ਉੱਠਦੇ ਉਹਨਾਂ ਨੂੰ ਨਾਲੋਂ ਨਾਲ ਖਤਮ ਕਰਨਾ ਹੀ ਹੋਊਗਾ।
ਹਰ ਹਾਲ ਦੇ ਵਿੱਚ ਪਰਮੇਸ਼ਵਰ ਦੇ ਵਚਨਾਂ ਦੀ ਆਗਿਆਕਾਰੀ ਕਰਨੀ ਹੋਊਗੀ। ਹਰ ਹਾਲ ਦੇ ਵਿੱਚ ਪਰਮੇਸ਼ਵਰ ਦੇ ਨਾਲ ਜੁੜੇ ਰਹਿਣਾ ਹੋਊਗਾ, ਕਨੈਕਸ਼ਨ ਦੇ ਵਿੱਚ ਰਹਿਣਾ ਹੋਊਗਾ। ਹਰ ਹਾਲ ਦੇ ਵਿੱਚ ਪ੍ਰਾਰਥਨਾ ਦੇ ਵਿੱਚ ਬਣੇ ਰਹਿਣਾ ਹੋਊਗਾ। ਕਿਸੇ ਦਾ ਬੁਰਾ ਨਹੀਂ ਕਰਨਾ। ਵਿਭਚਾਰ ਨਹੀਂ ਹੋਣਾ ਚਾਹੀਦਾ ਜੀਵਨ ਦੇ ਵਿੱਚ। ਜੇ ਤੁਸੀਂ ਇਦਾਂ ਕਰਨ ਲੱਗ ਜਾਵੋ, ਤੁਸੀਂ ਥੋੜੇ ਹੀ ਦਿਨਾਂ ਦੇ ਵਿੱਚ ਦੇਖਿਓ, ਜੋ ਤੁਸੀਂ ਬੋਲਣਾ ਸ਼ੁਰੂ ਕਰੋਗੇ ਤੁਹਾਡੇ ਜੀਵਨ 'ਚ ਉਹ ਹੋਣਾ ਸ਼ੁਰੂ ਹੋ ਜਾਊਗਾ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ। ਤੁਸੀਂ ਪ੍ਰੈਕਟਿਸ ਕਰੋ ਇੱਕ ਮੰਥ, ਇੱਕ ਮਹੀਨਾ ਤੁਸੀਂ ਪ੍ਰੈਕਟਿਸ ਕਰਕੇ ਦੇਖੋ ਇਸ ਚੀਜ਼ ਦੀ। ਅਗਰ ਤੁਸੀਂ ਰੈਗੂਲਰ ਈਵਨਿੰਗ ਪ੍ਰੇਅਰ ਨੂੰ ਸੁਣਨ ਵਾਲੇ ਸਰੋਤਾ, ਤੁਹਾਡੇ ਚੋਂ ਕਿੰਨੇ ਜਾਣੇ ਰੋਜ਼ ਈਵਨਿੰਗ ਪ੍ਰੇਅਰ ਸੁਣਦੇ ਆ? ਅੱਧਿਆਂ ਨੇ ਝੂਠੇ ਹੱਥ ਖੜੇ ਕੀਤੇ ਆ। ਅਗਰ ਤੁਸੀਂ ਨਹੀਂ ਸੁਣਦੇ, thank you. ਜਿਹੜੇ ਸੁਣਦੇ, ਪ੍ਰਭੂ ਤੁਹਾਨੂੰ ਬਹੁਤ ਬਰਕਤ ਦੇਣ। ਜਿਹੜੇ ਨਹੀਂ ਸੁਣਦੇ ਉਹ ਜ਼ਰੂਰ ਜੁਆਇਨ ਕਰਨ। ਅੱਜ ਤਾਂ ਬਾਹਰ ਮੇਰੇ ਖਿਆਲ ਬੋਰਡ ਵੀ ਸ਼ਾਇਦ ਆਫਿਸ ਵੱਲੋਂ ਲਗਾ ਦਿੱਤਾ ਗਿਆ, ਉਹਦੇ ਤੇ ਟਾਈਮਿੰਗ ਤੇ ਚੈਨਲ ਜਿਹੜਾ ਆ ਉਹ ਲਿਖ ਦਿੱਤਾ ਗਿਆ ਆ। YouTube ਦਾ ਚੈਨਲ ਜਿਹੜਾ ਹੈ, ਤੁਸੀਂ ਉਹਨੂੰ ਸਬਸਕ੍ਰਾਈਬ ਕਰਿਓ, ਨੋਟੀਫਿਕੇਸ਼ਨ ਔਨ ਕਰ ਲਿਓ ਉਹਦੇ। ਐਵਰੀ ਡੇ ਤੁਸੀਂ ਸਾਡੇ ਨਾਲ ਈਵਨਿੰਗ ਪ੍ਰੇਅਰ ਦੇ ਵਿੱਚ ਜੁੜ ਸਕਦੇ ਹੋ। ਔਰ ਥੋੜੇ ਦਿਨ ਪਹਿਲਾਂ ਹੀ ਕਿੱਦਾਂ ਅਸੀਂ ਪਰਮੇਸ਼ਵਰ ਦੇ ਦਿੱਤੀਆਂ ਅਥਾਰਟੀਜ਼ ਨੂੰ ਐਕਟੀਵੇਟ ਕਰਨਾ ਆਪਣੀ ਲਾਈਫ ਦੇ ਵਿੱਚ, ਇਸ ਵਿਸ਼ੇ ਤੇ ਬੜੀ ਗੰਭੀਰਤਾਈ ਦੇ ਨਾਲ ਸਿਖਾਇਆ ਗਿਆ ਸੀ। ਜਦੋਂ ਅਸੀਂ ਸ਼ੱਕ ਕਰ ਲੈਂਦੇ ਆ, ਕੋਈ ਕੰਮ ਨਹੀਂ ਬਣਦਾ ਤੇ ਨਾ ਬਣਨਾ। ਸ਼ੱਕ ਤੁਹਾਡੇ ਬਣੇ ਹੋਏ ਕੰਮ ਨੂੰ ਖਰਾਬ ਤਾਂ ਕਰ ਸਕਦਾ, ਪਰ ਬਣਨ ਵਿੱਚ ਕੋਈ ਮਦਦ ਨਹੀਂ ਕਰਨੀ ਇਹਨੇ। ਪਰਮੇਸ਼ਵਰ ਉੱਤੇ ਭਰੋਸਾ ਕਰਨਾ ਤੇ ਪੂਰਾ ਕਰਨਾ, ਸੱਚਾਈ ਤੇ ਚੱਲਣਾ ਤੇ ਹਾਂ ਪੂਰੀ ਤਰ੍ਹਾਂ ਸੱਚਾਈ ਤੇ ਹੀ ਚੱਲਣਾ। ਕਹਿ ਦਿੱਤਾ ਚੁਗਲੀਆਂ ਨਹੀਂ ਕਰਨੀਆਂ ਤਾਂ ਫਿਰ ਨਹੀਂ ਕਰਨੀਆਂ। ਵਿਭਚਾਰ ਨਹੀਂ ਕਰਨਾ ਤੇ ਨਹੀਂ ਕਰਨਾ। ਵਿਭਚਾਰ ਦਾ ਮਤਲਬ ਸਮਝਦੇ ਸਾਰੇ ਜਾਣੇ? ਕਿੰਨੇ ਜਾਣੇ ਸਮਝਦੇ ਵਿਭਚਾਰ ਦਾ ਮਤਲਬ? ਓਕੇ, ਕਈਆਂ ਨੂੰ ਨਹੀਂ ਪਤਾ। ਵਿਭਚਾਰ ਦਾ ਮਤਲਬ ਹੈ ਕਿਸੇ ਦੇ ਨਾਲ ਗਲਤ ਸੰਬੰਧ ਵਿੱਚ ਨਹੀਂ ਜਾਣਾ। ਜੇ ਤੁਸੀਂ ਕੁਆਰੇ ਆ ਤੇ ਕੁਆਰੇ ਆ, ਜੇ ਤੁਸੀਂ ਵਿਆਹੇ ਆ ਤੇ ਤੁਹਾਡਾ ਰਿਸ਼ਤਾ ਤੁਹਾਡੀ ਪਤਨੀ ਦੇ ਨਾਲ ਤੇ ਤੁਹਾਡੇ ਪਤੀ ਦੇ ਨਾਲ ਪਤੀ ਪਤਨੀ ਵਾਲਾ ਹੋਣਾ ਚਾਹੀਦਾ। ਤੁਹਾਡੇ ਰਿਸ਼ਤਿਆਂ ਦੇ ਵਿੱਚ ਹੋਰ ਕਿਸੇ ਦੀ ਕੋਈ ਦਖਲਅੰਦਾਜ਼ੀ ਨਹੀਂ ਹੋਣੀ ਚਾਹੀਦੀ।
ਹਰ ਰਿਸ਼ਤੇ ਦਾ ਫਰਜ਼ ਰਿਸ਼ਤੇ ਦੇ ਅਕੋਰਡਿੰਗਲੀ ਨਿਭਾਉਣਾ। ਫਿਰ ਤੁਸੀਂ ਦੇਖਿਓ ਪਰਮੇਸ਼ਵਰ ਦੀ ਸਾਮਰਥ ਕਿਵੇਂ ਤੁਹਾਡੇ ਜੀਵਨ ਦੇ ਵਿੱਚ ਕੰਮ ਕਰੂਗੀ। ਤੁਸੀਂ ਖੁਦ ਹੈਰਾਨ ਹੋ ਜਾਓਗੇ ਕਿ ਮੈਂ ਕਿਹਾ, ਮੈਂ ਤੇ ਸਧਾਰਨ ਤਰੀਕੇ ਨਾਲ ਇਹ ਗੱਲ ਸੋਚੀ ਸੀਗੀ ਤੇ ਪੂਰੀ ਵੀ ਹੋ ਗਈ। ਤੁਸੀਂ ਗਵਾਹੀਆਂ ਦੋਗੇ, ਗਵਾਹੀਆਂ, ਕਿ ਮੈਂ ਤਾਂ ਮੰਗਿਆ ਵੀ ਨਹੀਂ ਸੀ, ਮੈਂ ਤਾਂ ਬੋਲਿਆ ਵੀ ਨਹੀਂ, ਮੈਂ ਤਾਂ ਅਜੇ ਸਿਰਫ ਸੋਚਿਆ ਸੀ ਕਿ ਮੇਰੀ ਲਾਈਫ 'ਚ ਇਦਾਂ ਹੋਣਾ ਚਾਹੀਦਾ, ਮੇਰੇ ਬੱਚੇ ਦੀ ਲਾਈਫ 'ਚ ਇਦਾਂ ਹੋਣਾ ਚਾਹੀਦਾ, ਤੇ ਉਹ ਪੂਰਾ ਹੋ ਗਿਆ। ਆਪਣੇ ਮੂੰਹ ਤੇ ਕੰਟਰੋਲ ਕਰਨਾ, ਆਪਣੇ ਮਨ ਉੱਤੇ ਕੰਟਰੋਲ ਕਰਨਾ, ਆਪਣੇ ਜਿਸਮ ਉੱਤੇ ਕੰਟਰੋਲ ਕਰਨਾ, ਮਤਲਬ ਰੂਹ, ਜਿਸਮ, ਜਾਨ ਦੇ ਉੱਤੇ ਵਸ ਰੱਖਣਾ ਹੈ ਤੁਸੀਂ ਆਪਣਾ। ਨਹੀਂ ਰਹਿੰਦਾ ਤਾਂ ਪਰਮੇਸ਼ਵਰ ਦਾ ਅਧਿਕਾਰ ਆਪਣੇ ਉੱਤੇ ਲੈ ਲਵੋ ਔਰ ਕਹੋ ਕਿ ਪ੍ਰਭੂ, ਮੇਰੇ ਉੱਤੇ ਕਬਜ਼ਾ ਕਰੋ। ਪ੍ਰਭੂ, ਜਿੱਦਾਂ ਤੁਸੀਂ ਚਾਹੁੰਦੇ ਹੋ ਉਦਾਂ ਹੀ ਮੇਰੀ ਰੂਹ ਕੰਮ ਕਰੇ, ਜਿੱਦਾਂ ਤੁਸੀਂ ਚਾਹੁੰਦੇ ਹੋ ਉਦਾਂ ਮੇਰਾ ਜਿਸਮ ਕੰਮ ਕਰੇ, ਜਿੱਦਾਂ ਤੁਸੀਂ ਚਾਹੁੰਦੇ ਹੋ ਉਦਾਂ ਹੀ ਮੇਰੀ ਜਾਨ ਕੰਮ ਕਰੇ। ਔਰ ਫਿਰ ਦੇਖਿਓ ਤੁਸੀਂ, ਬਹੁਤ ਲੋਕਾਂ ਨੂੰ ਲੱਗਦਾ ਕਿ ਨਹੀਂ, ਇਹ ਤਾਂ ਝੂਠੀਆਂ ਗੱਲਾਂ, ਕਿੱਥੇ ਇਦਾਂ ਕੰਮ ਹੁੰਦੇ? ਹੁੰਦੇ ਕਿਉਂ ਨਹੀਂ? ਹੁੰਦੇ ਆ। ਆ ਜਿਹੜੀਆਂ ਗਵਾਹੀਆਂ ਸੁਣ ਕੇ ਗਏ ਆ, ਇਹਨਾਂ ਨੂੰ ਘੇਰ ਕੇ ਪੁੱਛਿਓ, ਕੰਮ ਹੁੰਦੇ ਕਿ ਨਹੀਂ ਹੁੰਦੇ? ਕੰਮ ਹੁੰਦੇ ਆ। ਬੋਲਣ ਵਾਲੇ ਦੇ ਅੱਖਰ ਵੀ ਨਿਹਚਾ ਨਾਲ ਬੋਲੇ ਹੋਣੇ ਚਾਹੀਦੇ ਆ ਤੇ ਸੁਣਨ ਵਾਲੇ ਵੀ ਨਿਹਚਾ ਦੇ ਨਾਲ ਸੁਣਨ, ਤਾਂ ਕੰਮ ਯਕੀਨਨ ਹੋਣਾ ਹੀ ਹੋਣਾ ਹੈ। ਜਿਹੜੇ ਯਕੀਨ ਰੱਖ ਕੇ ਬੋਲਦੇ ਉਹ ਤਾਂ ਸੂਰਜ ਨੂੰ ਥੰਮ ਦਿੰਦੇ ਆ। ਨਹੀਂ ਯਕੀਨ ਆਉਂਦਾ? ਆਓ ਫੇਰ ਪੜ੍ਹੀਏ ਯਹੋਸ਼ੂਆ ਦੀ ਕਿਤਾਬ, ਉਹਦਾ 10 ਨੰਬਰ ਅਧਿਆਇ, ਉਹਦੀ 12-13 ਪੰਕਤੀ ਦੇ ਵਿੱਚ ਲਿਖਿਆ, ਕਹਿੰਦਾ, ਤਦ ਯਹੋਸ਼ੂਆ ਨੇ ਯਹੋਵਾ ਨਾਲ ਉਸ ਦਿਨ ਜਦ ਯਹੋਵਾ ਨੇ ਅਮੋਰੀਆਂ ਨੂੰ ਇਜ਼ਰਾਈਲੀਆਂ ਨੂੰ ਦੇ ਦਿੱਤਾ ਗੱਲ ਕੀਤੀ ਅਤੇ ਇਜ਼ਰਾਈਲੀਆਂ ਦੇ ਵੇਖਦਿਆਂ ਆਖਿਆ, ਲੁੱਕ ਕੇ ਨਹੀਂ, ਸਾਰਿਆਂ ਦੇ ਸਾਹਮਣੇ ਵੇਖਦਿਆਂ ਆਖਿਆ, ਹੇ ਸੂਰਜ ਗਿਬਿਓਨ ਉੱਤੇ ਅਤੇ ਹੇ ਚੰਦਰਮਾ ਅਯਾਲੋਨ ਦੀ ਖੱਡ ਵਿੱਚ ਠਹਿਰਿਆ ਰਹੋ। ਤਾਂ ਸੂਰਜ ਠਹਿਰ ਗਿਆ ਅਤੇ ਚੰਦਰਮਾ ਖੜਾ ਰਿਹਾ, ਜਦ ਤੀਕ ਕੌਮ ਨੇ ਆਪਣੇ ਵੈਰੀਆਂ ਤੋਂ ਵੱਟਾ ਨਾ ਲਿਆ। ਕੀ ਇਹ ਯਾਸ਼ਰ ਦੀ ਪੋਥੀ ਵਿੱਚ ਲਿਖਿਆ ਹੋਇਆ ਨਹੀਂ? ਸੋ ਸੂਰਜ ਆਕਾਸ਼ ਦੇ ਵਿਚਕਾਰ ਖੜਾ ਰਿਹਾ ਅਤੇ ਸਾਰੀ ਇੱਕ ਦਿਹਾੜੀ ਡੁੱਬਣ ਦੀ ਛੇਤੀ ਨਾ ਕੀਤੀ। ਪਰਮੇਸ਼ਵਰ ਦੇ ਜਨ ਨੇ ਸੂਰਜ ਨੂੰ ਹੁਕਮ ਦੇ ਦਿੱਤਾ। ਅਰੇ, ਬਾਈਬਲ ਤੋਂ ਬਾਹਰਲੀ ਗੱਲ ਨਹੀਂ ਆ ਸੂਰਜ ਨੂੰ ਹੁਕਮ ਦੇਣਾ, ਇਹ ਬਾਈਬਲ ਦੇ ਅਨੁਸਾਰ ਆ।
ਕਿਉਂਕਿ ਉਤਪਤ ਦੀ ਕਿਤਾਬ ਦੇ ਵਿੱਚ ਹੀ ਪਰਮੇਸ਼ਵਰ ਨੇ ਅਧਿਕਾਰ ਦੇ ਦਿੱਤਾ, ਕਹਿੰਦਾ ਜੋ ਕੁਝ ਅਸਮਾਨ ਵਿੱਚ ਆ ਸਾਰੀਆਂ ਚੀਜ਼ਾਂ ਤੇ ਤੈਨੂੰ ਅਧਿਕਾਰ ਦਿੰਨਾ ਆ, ਜੋ ਧਰਤੀ ਤੇ ਆ, ਜੋ ਪਾਣੀਆਂ 'ਚ ਆ, ਸਭ ਚੀਜ਼ਾਂ ਤੇ ਤੈਨੂੰ ਅਧਿਕਾਰ ਦਿੰਨਾ। ਉਹਨੇ ਉਸੇ ਅਧਿਕਾਰ ਦੇ ਨਾਲ ਆਪਣੇ ਪਰਮੇਸ਼ਵਰ ਉੱਤੇ ਈਮਾਨ ਰੱਖ ਕੇ ਸੂਰਜ ਤੇ ਚੰਦ ਨੂੰ ਹੁਕਮ ਦਿੱਤਾ। ਤੇ ਅੱਜ ਸਾਇੰਸ ਇਸ ਚੀਜ਼ ਦੀ ਗਵਾਹ ਆ। ਘਰੇ ਜਾ ਕੇ ਜਿਹੜੇ YouTube ਚਲਾਉਣ ਦੇ ਸ਼ੌਕੀਨ ਆ ਉਹ ਜ਼ਰੂਰ ਸਰਚ ਕਰਿਓ ਕਿ ਜਿਹੜਾ ਇੱਕ ਦਿਨ ਗਾਇਬ ਆ ਹਿਸਟਰੀ ਦੇ ਵਿੱਚੋਂ, ਉਹਦੇ ਬਾਰੇ ਵਿੱਚ ਸਾਇੰਸ ਦਾ ਕੀ ਕਹਿਣਾ ਹੈ। ਵਿਗਿਆਨੀ ਇਸ ਗੱਲ ਨੂੰ ਮੰਨਦੇ ਆ ਕਿ ਜਿਹੜਾ ਰੋਜ਼ ਦਿਨ ਬਦਲਦਾ ਆ, ਉਹਨਾਂ ਦਿਨਾਂ ਦੀ ਗਿਣਤੀ ਦੇ ਵਿੱਚੋਂ ਇੱਕ ਦਿਨ ਗਾਇਬ ਆ। ਔਰ ਉਹ ਕਹਿੰਦੇ ਕਿ ਜ਼ਰੂਰ ਇਹ ਉਹੀ ਦਿਨ ਆ ਜਿਹਦੇ ਬਾਰੇ ਵਿੱਚ ਪਵਿੱਤਰ ਬਾਈਬਲ ਦੇ ਵਿੱਚ ਲਿਖਿਆ ਹੋਇਆ ਹੈ। ਹਾਲੇਲੂਇਆ। ਸੋਚੋ ਤੁਸੀਂ ਕਿੱਡੇ ਜ਼ਬਰਦਸਤ ਅਧਿਕਾਰ ਪਰਮੇਸ਼ਵਰ ਨੇ ਦਿੱਤੇ ਆ। ਜੇਕਰ ਅਸੀਂ ਦੇਖੀਏ ਪਰਮੇਸ਼ਵਰ ਦੇ ਜਨ ਏਲੀਆ ਦੀ ਸਟੋਰੀ, ਘਰੇ ਜਾ ਕੇ ਪੜ੍ਹਿਓ, ਪਹਿਲਾ ਰਾਜਾ ਉਹਦਾ 17 ਨੰਬਰ ਅਧਿਆਏ ਤੇ ਪਹਿਲਾ ਰਾਜਾ ਉਹਦਾ 18 ਨੰਬਰ ਅਧਿਆਏ। ਜਿਹੜੇ ਵੀ ਪਰਮੇਸ਼ਵਰ ਦੇ ਆਖੇ ਲੱਗਦੇ ਆ ਉਹਨਾਂ ਨੇ ਕੁਦਰਤ ਨੂੰ ਵੀ ਬੰਨ ਛੱਡਿਆ। ਉਹਨਾਂ ਦੇ ਬੋਲੇ ਹੋਏ ਅੱਖਰਾਂ ਦੇ ਨਾਲ ਚੀਜ਼ਾਂ ਬੰਨੀਆਂ ਗਈਆਂ, ਚੀਜ਼ਾਂ ਖੁੱਲੀਆਂ। ਏਲੀਆ ਨੇ ਇਹ ਗੱਲ ਕਹੀ, ਕਹਿੰਦਾ ਮੈਂ ਪਰਮੇਸ਼ਵਰ ਦੀ ਸਹੁੰ ਖਾ ਕੇ ਇਹ ਗੱਲ ਕਹਿਣਾ ਜਿਹਦੇ ਸਨਮੁਖ ਮੈਂ ਖਲੋਤਾ ਆ। ਕਹਿੰਦਾ ਜਦ ਤੱਕ ਮੈਂ ਨਾ ਕਹਾਂ ਉਨੇ ਸਾਲ ਨਾ ਤਾਂ ਤਰੇਲ ਪਊਗੀ ਤੇ ਨਾ ਮੀਂਹ ਪਊਗਾ। ਤਾਂ ਵਚਨ ਇਸ ਚੀਜ਼ ਦਾ ਗਵਾਹ ਆ, ਤੁਸੀਂ ਘਰ ਜਾ ਕੇ ਪੜ੍ਹਨਾ ਆ, ਪਹਿਲਾ ਰਾਜਾ ਉਹਦਾ 17 ਅਧਿਆਏ ਤੇ ਪਹਿਲਾ ਰਾਜਾ ਉਹਦਾ 18 ਅਧਿਆਏ। ਤਾਂ ਵਚਨ ਵਿੱਚ ਲਿਖਿਆ ਕਿ ਜਿੰਨਾ ਚਿਰ ਏਲੀਆ ਨੇ ਦੁਬਾਰਾ ਪ੍ਰਾਰਥਨਾ ਨਹੀਂ ਕੀਤੀ, ਨਾ ਤਰੇਲ ਪਈ ਨਾ ਮੀਂਹ ਪਿਆ, ਉਸ ਰਾਜ ਵਿੱਚ ਸੋਕਾ ਪੈ ਗਿਆ, ਫਸਲਾਂ ਮਰੀਆਂ, ਨਾਲੇ ਨਦੀਆਂ ਸੁੱਕ ਗਏ, ਇੰਨਾ ਜ਼ਬਰਦਸਤ ਸੋਕਾ ਪੈ ਗਿਆ। ਫਿਰ 18 ਨੰਬਰ ਅਧਿਆਏ ਦੇ ਵਿੱਚ ਲਿਖਿਆ, ਜਦੋਂ ਝੂਠੇ ਨਬੀਆਂ ਨੇ ਪਰਮੇਸ਼ਵਰ ਦੇ ਸੱਚੇ ਨਬੀ ਦੇ ਨਾਲ ਜਿੱਦ ਲਾਈ, ਪਰ ਪਰਮੇਸ਼ਵਰ ਨੇ ਆਪਣੇ ਸੱਚੇ ਨਬੀ ਦੀ ਦੁਆ ਨੂੰ ਸੁਣਿਆ।
ਪ੍ਰਭੂ ਨੇ ਅੱਗ ਦੇ ਨਾਲ ਉੱਤਰ ਦਿੱਤਾ। ਤੇ ਵਚਨ ਵਿੱਚ ਲਿਖਿਆ, ਫਿਰ ਏਲੀਆ ਜਿਹੜਾ ਆ, ਉਹਨੇ ਪਰਮੇਸ਼ਵਰ ਦੇ ਅੱਗੇ ਮੀਂਹ ਲਈ ਪ੍ਰਾਰਥਨਾ ਕੀਤੀ, ਧਰਤੀ ਤੱਕ ਝੁਕਿਆ ਤੇ ਆਪਣਾ ਸਿਰ ਗੋਡਿਆਂ ਵਿੱਚ ਲੈ ਲਿਆ। ਤੇ ਉਹਨੇ ਆਪਣੇ ਚੇਲੇ ਨੂੰ ਕਿਹਾ, ਜਾ ਰਾਜੇ ਨੂੰ ਕਹਿ ਦੇ ਕਿ ਹੁਣ ਜਿੰਨੀ ਛੇਤੀ ਹੋ ਸਕਦਾ ਇੱਥੋਂ ਨਿਕਲ ਜੇ, ਕਿਉਂਕਿ ਮੀਂਹ ਬਹੁਤ ਆਉਣ ਵਾਲਾ। ਤੇ ਵਚਨ ਦੇ ਵਿੱਚ ਲਿਖਿਆ, ਫਿਰ ਡਾਢਾ ਮੀਂਹ ਪਿਆ। ਹਾਲੇਲੂਇਆ, ਹਾਲੇਲੂਇਆ। ਤੇ ਵਚਨ ਵਿੱਚ ਇਹ ਵੀ ਲਿਖਿਆ, ਕਹਿੰਦਾ ਏਲੀਆ ਵੀ ਸਾਡੇ ਵਰਗਾ ਦੁੱਖ ਸੁੱਖ ਭੋਗਣ ਵਾਲਾ ਹੀ ਇਨਸਾਨ ਸੀ। ਉਹ ਵੀ ਮਾਂ ਦੀ ਕੁੱਖ ਤੋਂ ਪੈਦਾ ਹੋਇਆ, ਲਹੂ ਮਾਸ ਦਾ ਬਣਿਆ ਹੋਇਆ ਇਨਸਾਨ ਸੀ। ਜੇਕਰ ਪ੍ਰਭੂ ਜੀ ਉਹਨਾਂ ਦੇ ਜੀਵਨ ਦੇ ਰਾਹੀਂ ਇੰਨੇ ਵੱਡੇ ਵੱਡੇ ਕੰਮ ਕਰ ਸਕਦੇ ਆ, ਮੇਰੇ ਜੀਵਨ ਦੇ ਰਾਹੀਂ ਵੀ ਕਰਦੇ ਆ, ਤੁਹਾਡੇ ਜੀਵਨ ਰਾਹੀਂ ਵੀ ਕਰ ਸਕਦੇ ਆ। Hallelujah, hallelujah. ਜਿੰਨੇ ਵੱਡੇ ਵੱਡੇ ਕੰਮ ਤੁਸੀਂ ਦੇਖ ਰਹੇ ਆ, ਇਸ ਤੋਂ 7 ਗੁਣਾ ਵੱਡੇ ਕੰਮ ਤੁਸੀਂ ਆਉਣ ਵਾਲੇ ਦਿਨਾਂ 'ਚ ਦੇਖਣੋਗੇ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ।